ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਜੀ ਸਾਹਬ ਕਾ ਪਹੁੰਚ ਚੁੱਕੇ ਜੀ ਪਿੰਡ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ ਪੈਂਦੀ ਹੈ ਜੀ। ਤੇ ਨਵਾਂ ਮਾਲ ਲੈ ਕੇ ਨਾ ਬਾਈ ਉਹਨਾਂ ਨੇ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਸੰਦੀਪ ਜੀ, ਠੀਕ ਠਾਕ ਜੀ?
ਹਾਂਜੀ ਹਾਂ, ਠੀਕ ਹੈ ਬਾਈ ਜੀ।
ਚਲੋ ਠੀਕ ਠਾਕ ਚਾਹੀਦਾ। ਸੰਦੀਪ ਸਿੰਘ, ਸਭ ਤੋਂ ਪਹਿਲਾਂ ਤਾਂ ਆਪਾਂ ਐਡਰੈਸ ਦੱਸ ਦਈਏ।
ਹਾਂਜੀ।
ਪਿੰਡ ਥਰੀਏਵਾਲ ਚੌਂਕ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ 98141 78121, ਉੱਪਰ ਵੀ ਲਿਖਿਆ ਹੁੰਦਾ ਵਾ। ਭੈਣ ਭਰਾ ਨਾ ਫੋਨ ਕਰਦੇ ਨੇ, ਵੇਖੋ ਗੁੱਸਾ ਨਾ ਕਰਿਓ, ਕਿਉਂਕਿ ਫੋਨ ਬਹੁਤ ਆਉਂਦੇ ਨੇ ਤੇ ਕੋਈ ਬੰਦਾ ਇੰਨੇ ਫੋਨ ਅਟੈਂਡ ਨਹੀਂ ਕਰ ਸਕਦਾ ਤੇ ਫਿਰ ਅੱਕ ਵੀ ਜਾਈਦਾ।
ਨਹੀਂ ਕਰ ਨਹੀਂ, ਬਿਲਕੁਲ।
ਤੇ ਐਡਰੈਸ ਉੱਤੇ ਬੋਲਿਆ ਵੀ ਆ, ਲਿਖਿਆ ਵੀ ਆ, ਜਿਹਨੇ ਵੇਖ ਲਿਆ ਅੰਮ੍ਰਿਤਸਰ ਆ, ਮੰਨ ਕੇ ਚੱਲੋ ਅੰਮ੍ਰਿਤਸਰ ਤੋਂ 20 ਕਿਲੋਮੀਟਰ ਅਸੀਂ ਹਟਵੇ ਜਾਂ 25 ਕਿਲੋਮੀਟਰ ਆ, ਤੇ ਉਹ ਕੋਈ ਏਡੀ ਵੱਡਾ ਮਾਇਨੇ ਨਹੀਂ ਰੱਖਦਾ ਨਾ 20-25 ਕਿਲੋਮੀਟਰ ਜੇ ਆਪਾਂ ਆਉਣਾ। ਤੇ ਪਹਿਲਾਂ ਐਡਰੈਸ ਵੇਖੋ, ਫੇਰ ਅਗਾੜੀ ਗੱਲ ਕਰੋ, ਫੇਰ ਗਾਈਆਂ ਲਓ, ਹਨਾ। ਤੁਸੀਂ ਸਿੱਧਾ ਸਕਿੱਪ ਨਾ ਕਰਿਆ ਕਰੋ ਵੀਡੀਓ, ਜਾਂ ਪਤਾ ਨਹੀਂ ਐਡਰੈਸ ਦਾ ਹੀ ਪੁੱਛਣਾ ਹੁੰਦਾ, ਮੁੜ ਕੇ ਫੋਨ ਕੱਟ ਦਿੰਦੇ।
ਬਿਲਕੁਲ।
ਤੇ ਸਲਾਹ ਮਸਲੂਆਂ ਜਿਹੜੀ ਵੀਡੀਓ ਵੇਖ ਲਈ, ਗਾਈ ਪਸੰਦ ਆ ਗਈ, ਉਸੇ ਗਾਈ ਦੀ ਗੱਲ ਕਰੋ, ਹਨਾ। ਤੇ ਬਾਕੀ ਸੰਦੀਪ ਸਿੰਘ, ਆਪਣਾ ਜਿਹੜਾ ਹਾਈਵੇ ਤੋਂ 3 ਕਿਲੋਮੀਟਰ ਹੀ ਹਟਵੇਂ ਆ ਅੰਮ੍ਰਿਤਸਰ ਤੋਂ।
ਠੀਕ ਆ।
ਬਾਕੀ ਜਿਹਨੇ ਆਉਣਾ ਉਹ ਫੋਨ ਕਰੇ, ਉਹਨੂੰ ਲੋਕੇਸ਼ਨ ਪਾ ਦਿੱਤੀ। ਮਾਲ ਜਿੱਦਣ ਆਇਆ ਹੋਵੇ ਉਦਣ ਤੇ ਚਲੋ ਆਪਾਂ ਕਹਿੰਦੇ ਆ ਜਾਓ, ਜਿੱਦਣ ਮਾਲ ਨਹੀਂ ਕੋਲ ਹੁੰਦਾ ਉਦਣ ਆਪਾਂ ਕਿਸੇ ਨੂੰ ਸੱਦਦੇ ਨਹੀਂ, ਕਿਉਂਕਿ ਮੈਂ ਬਾਹਰ ਵੀ ਜਾਣਾ ਹੁੰਦਾ, ਘਰ ਵੀ ਸਾਰੇ ਕੰਮ ਵੇਖਣੇ ਹੁੰਦੇ ਨਾ, ਤੇ ਮੈਂ ਡੇਲੀ ਘਰ ਨਹੀਂ ਸੱਦਦਾ।
ਹਾਂਜੀ ਹਾਂਜੀ।
ਜੇ ਕਿਸੇ ਭੈਣ ਭਰਾ ਨੂੰ ਘਰ ਕਹਿ ਦਈਏ ਵੀ ਅੱਜ ਨਹੀਂ ਹੈਗੇ, ਫਿਰ ਵੀ ਅਗਲਾ ਸੋਚਦਾ ਪਤਾ ਨਹੀਂ ਕੀ ਗੱਲ ਹੈ। ਤੇ ਮਾਲ ਡੇਲੀ ਨਹੀਂ ਹੁੰਦਾ, ਮਾਲ ਤੇ ਇੱਕ ਦਿਨ ਇਕੱਠਾ ਕੁੱਠਾ ਕਰਦਾ, ਫਿਰ ਵੇਚ ਵੂਚਦਾ, ਫਿਰ ਲਿਆਉਣਾ ਹੁੰਦਾ, ਕਿਉਂਕਿ ਬਾਹਰੋਂ ਮਾਲ ਲਿਆਉਣਾ ਹੁੰਦਾ ਮੁੱਲ। ਇਹ ਕਿਹੜੀਆਂ ਆਪਾਂ ਘਰ ਬਣਾ ਲੈਣੀ, ਕੋਈ ਫੈਕਟਰੀ ਤੇ ਹੈ ਨਹੀਂ।
ਬਿਲਕੁਲ ਬਿਲਕੁਲ।
ਬਾਕੀ ਸੰਦੀਪ ਸਿੰਘ, ਆਪਾਂ ਨੂੰ ਨਾ ਇੱਕ ਮੋਟਰਸਾਈਕਲ ਦੀ ਲੋੜ ਆ, 2013 ਹੋਵੇ, 14 ਹੋਵੇ, 15 ਹੋਵੇ, ਸਪਲੈਂਡਰ।
ਸਪਲੈਂਡਰ।
ਉਹ ਢਿੰਗ ਨੇ ਜਾਣਾ ਹੁੰਦਾ ਪਿੰਡ ਪੁੰਡ, ਕੁਛ ਕਾਕੇ ਨੂੰ ਵੀ ਕਿਸੇ ਵੇਲੇ ਲੋੜ ਦੀ, ਸਾਡੇ ਕੋਲ ਹੈ ਨਹੀਂ ਮੋਟਰਸਾਈਕਲ। ਪਹਿਲਾਂ ਦੋ ਕੁ ਹੈਗੇ ਸੀ, ਉਹ ਐਵੇਂ ਫੜਾ ਫੜੂ ਬੈਠੇ ਤੇ ਹੁਣ ਥੋੜ੍ਹੀ ਪ੍ਰੋਬਲਮ ਆਈ ਆ। ਚਲੋ ਜੇ ਕੋਈ ਭੈਣ ਭਰਾ ਕੋਲ ਲਾਗੇ ਚਾਗੇ ਹੋਵੇ ਤੇ ਮੇਰੇ ਸੰਪਰਕ ਕਰਿਓ, ਮੋਬਾਈਲ ਨੰਬਰ 98141 78121 ਤੇ, ਠੀਕ ਆ। ਜਿਹੜਾ ਵੀ ਭੈਣ ਭਰਾ ਨੂੰ ਲੋੜ ਹੋਵੇ ਉਹ ਸੰਪਰਕ ਕਰ ਸਕਦਾ।
ਬਿਲਕੁਲ ਜੀ।
ਤੇ ਉੱਤੇ ਆਪਾਂ ਚਲੋ ਜਾਇਜ਼ ਹੀ ਰੇਟ ਹੋਊਗਾ ਤੇ ਆਪਾਂ ਲੈ ਲਾਂਗੇ, ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਸੰਦੀਪ ਸਿੰਘ, ਇਹੋ ਹੀ ਗੱਲਬਾਤ ਆ। ਬਾਕੀ ਜਿਹੜੇ ਭੈਣ ਭਰਾ ਨੇ ਮਾਲ ਖੜਨਾ, ਇੱਥੇ ਤਸੱਲੀ ਕਰਕੇ ਖੜਨੀ ਆ। ਮੈਂ ਨਾ ਕਾਫੀ ਹੁਣ ਗੱਭਣ ਵੀ ਡੰਗਰ ਦੇ ਦਈਦਾ ਸੰਦੀਪ ਸਿੰਘ, ਬਾਅਦ ਚ ਛੇਤੀ ਨਾ ਕਹਿੰਦੇ ਸਵੇਰੇ ਹੀ ਯਾਰ ਉਹਨੇ ਕਿਲੋ ਦਿੱਤਾ ਸੀ, 2 ਦਿੱਤਾ ਸੀ, 4 ਦਿੱਤਾ ਸੀ। ਵੇਖੋ ਅਸੀਂ ਗੱਭਣ ਡੰਗਰ ਸੀ, ਚੱਡਾ ਚੁੱਡਾ ਵੇਖ ਕੇ, ਨਸਲ ਵੇਖ ਕੇ ਲਿਆਉਂਦਾ ਵਪਾਰੀ ਬੰਦਾ, ਮਾੜਾ ਤਾਂ ਨਹੀਂ ਲੈਂਦਾ ਪੈਸੇ ਦੇ ਕੇ। ਹੁਣ ਪਿਛਲੇ ਘਰ ਵਾਲੇ ਕਹਿੰਦੇ ਇਹਨੇ ਇੰਨਾ ਦਿੱਤਾ, ਹੁਣ 20 ਦਿਨਾਂ ਦੀ ਸੂਈ ਅਸੀਂ ਲੈਂਦੇ ਨਹੀਂ, ਸਾਨੂੰ ਲੈਣਾ ਪੈਣਾ ਮਾਲ ਤਾਜ਼ਾ ਜੀ।
ਬਿਲਕੁਲ।
20 ਦਿਨਾਂ ਦੀ ਸੂਈ ਆ, ਸਾਨੂੰ 12 ਨਹੀਂ ਖਾਣਾ। ਤੇ ਤਾਜ਼ੇ ਮਾਲ ਨੇ ਤੇ ਚੱਡਾ ਚੁੱਡਾ ਵੇਖ ਕੇ, ਥਣ ਥੁਣ ਵੇਖ ਕੇ, ਨਸਲ ਵੇਖ ਕੇ ਲੈ ਆਈਦਾ। ਕੋਈ ਕਿਲੋ ਦਿੰਦੀ, ਕੋਈ 2 ਦਿੰਦੀ, ਬਾਅਦ ਚ ਉਲਾਂਭਾ ਨਾ ਮੇਰੇ ਭਰਾ ਦਿਆ ਕਰੋ।
ਹੂੰ ਹੂੰ
ਦਿੱਤੀ ਤੁਹਾਨੂੰ ਸੂਣ ਵਾਲੀ ਹੈ ਤੇ ਸੂਪੀ ਆ। ਜੇ ਕੋਈ ਸੂਈ ਦਿੱਤੀ ਆ ਤੇ ਉਹ ਇੱਥੇ ਆਪਣੀ ਤਸੱਲੀ ਕਰੋ, ਇੱਥੇ ਥਣ ਪਾਸ ਕਰੋ, ਥਣਾਂ ਦੀ ਗਰੰਟੀ, ਜੋ ਵੀ ਗਰੰਟੀ ਘਰ ਦੀ ਜੇ, ਗੇਟੋਂ ਬਾਹਰ ਦੀ ਕੋਈ ਨਹੀਂ।
ਬਿਲਕੁਲ।
ਮੈਂ ਹੁਣ ਉਹ ਟੈਨਸ਼ਨ ਛੱਡੀ, ਮੇਰੇ ਵੱਲੋਂ ਵਿਕੇ ਨਾ ਵਿਕੇ ਗੱਲ ਹੀ ਮੁੱਕ ਗਈ।
ਠੀਕ ਹੈ, ਬਸ ਜੀ ਬਸ।
ਕਿਉਂਕਿ ਹਰ ਭੈਣ ਭਰਾ ਜਿਹੜਾ ਖੜਦਾ ਅਗਲੀ ਵੀਡੀਓ ਵੇਂਹਦਾ, ਪਿਛਲਾ ਮਾਲ ਉਹਨੂੰ ਮਾੜਾ ਲੱਗਾ, ਕਿਉਂਕਿ ਅਸੀਂ ਨਵ੍ਹਾਈਆਂ, ਸ਼ੈਂਪੂ ਮਾਰੇ ਨੇ, ਮੈਟ ਧੋਤੇ ਨੇ, ਖੁਰ ਧੋਤੇ ਨੇ, ਜਦੋਂ ਘਰ ਚੱਲ ਜਾਣੀਆਂ 2 ਦਿਨਾਂ ਬਾਅਦ ਗੋਹਾ ਲਾ ਜਾਣਾ, ਕਿਸੇ ਨੂੰ ਸਾਂਭਣਾ ਨਹੀਂ, ਉਹ ਮੁੜ ਕੇ ਉਲਾਂਭਾ ਵਪਾਰੀ ਨੂੰ। ਇਹ 'ਚ ਗੁੱਸੇ ਵਾਲੀ ਗੱਲ ਨਹੀਂ ਹੈਗੀ। ਇੱਕ ਜਿਹੜੀ ਪ੍ਰੋਬਲਮ ਥੋੜ੍ਹੀ ਜਿਹੀ ਆਪਣੇ ਆਉਣ ਡਈ ਆ YouTube 'ਤੇ, ਕਿ ਉਹ YouTube 'ਤੇ ਹੀ ਆ ਗਈ ਆ।
ਉਹਨੇ ਵਿੱਚੇ ਮੈਂ ਕੱਲ੍ਹ ਸ਼ੋਰਟ ਵੀ ਪਾਇਆ ਸੀ ਜੀ, ਉਹ ਆਪਣੇ ਫੋਨ 'ਤੇ ਹੀ ਆ, ਸੈਟਿੰਗ ਕਰ ਲੈਣਾ।
ਹਾਂ ਹਾਂ ਹਾਂ, ਫੋਨ 'ਤੇ ਹੀ ਆ, ਸੈਟਿੰਗ ਕਰ ਲਿਆ ਕਰੋ।
ਮੰਨ ਜਦੋਂ ਜਿਹੜਾ 15-20 ਹਜ਼ਾਰ ਫੋਨ ਲਿਆ, ਮਾੜਾ ਮੋਟਾ ਵੇਖਣਾ ਚਾਹੀਦਾ ਕਿ ਨਹੀਂ ਜੀ?
ਉਹ ਸੈਟਿੰਗ ਤੁਹਾਨੂੰ ਪਤਾ ਵਿੱਚ ਹੀ ਆ ਫੋਨ ਦੇ।
ਉਹ ਸੈਟਿੰਗ ਆਪਣੀ ਕਰਕੇ ਜਿੱਥੇ ਇੰਗਲਿਸ਼ ਆਉਣ ਡਈ ਉੱਥੇ ਪੰਜਾਬੀ ਕਰ ਲਓ, ਉੱਪਰ ਹੀ ਉਹ ਆਉਂਦਾ ਡਾਟ ਜਿਹਾ।
ਹਾਂਜੀ ਹਾਂ, ਬਿਲਕੁਲ।
ਬਾਕੀ ਜਿਹਨੂੰ ਨਹੀਂ ਪਤਾ ਲੱਗਦਾ ਕਿਸੇ ਨਿਆਣੇ ਕੋਲ ਕਰਾ ਲਿਓ।
ਹਾਂਜੀ,
ਉਹ ਅੰਗਰੇਜ਼ੀ ਆਪੇ ਹੀ ਕੀਤੀ YouTube ਨੇ, ਨਾ ਸੰਦੀਪ ਨੇ ਕੀਤੀ ਨਾ ਹੀ ਕੀਤੀ, ਸਾਡਾ ਵੀ ਜੀ ਹਾਂ ਉਹ ਅਪਡੇਟ ਹੋਇਆ YouTube, ਚਲੋ ਹੋ ਸਕਦਾ ਠੀਕ ਹੋ ਜੇ, ਹੋ ਸਕਦਾ ਇਦਾਂ ਹੀ ਰਵੇ, ਹਨਾ।
ਉਹ ਅਪਡੇਟ ਹੋਇਆ ਜੀ ਉਹ। ਹਾਂ, ਉਹਨਾਂ ਨੇ ਭਾਸ਼ਾ ਹੀ ਕਰਤੀ ਉਹ ਕਿ ਚਲੋ ਜਿਹੜੇ ਗਾਂਹ ਵੀ ਸਮਝੇ। ਹਾਂ, ਇਹ ਨਹੀਂ ਪਤਾ ਜੀ।
ਤੇ ਇਹ ਤੁਸੀਂ ਹੁਣ ਆਪਣੇ ਸਮਝਣਾ ਵੀ ਜਿਹਨੇ ਫੋਨ ਰੱਖਿਆ ਐਂਡਰੋਇਡ ਉਹਨੂੰ ਪਤਾ ਹੀ ਹੁੰਦਾ ਸਾਰਾ।
ਬਿਲਕੁਲ ਪਤਾ ਆਪਾਂ ਬਿਲਕੁਲ।
ਜੇ ਨਹੀਂ ਪਤਾ ਲੱਗਦਾ ਕਿ ਬੱਚੇ ਨੂੰ ਕਹਿ ਦਿਓ, ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ, ਸਾਡੇ ਨੂੰ ਤਾਂ ਸਾਰਾ ਕੁਝ ਪਤਾ।
ਵਾਹ ਜੀ ਵਾਹ।
ਬਾਕੀ ਸੰਦੀਪ ਸਿੰਘ ਮਾਲ ਵੱਲ ਚੱਲੀਏ, ਗੱਲਾਂ ਬਾਤਾਂ ਵਾਹਵਾ ਹੋ ਗਈਆਂ, ਟਾਈਮ ਬਰਬਾਦ ਨਾ ਕਰੀਏ।
ਆ ਜਾਓ, ਆ ਜਾਓ, ਆ ਜਾਓ।
ਆ ਜਾ ਟਿੰਗ।
ਗੱਬੜ ਹੈ ਜੀ,
ਇਹ ਚਾਰ ਦੰਦ ਵੱਛੀ ਸੰਦੀਪ ਸਿੰਘ, ਪਹਿਲਣ ਜਰਸੀ, ਤੇ ਜਰਸੀਆਂ ਸੁੱਖ ਨਾਲ ਅੱਜ ਵਾਹਵਾ ਹੀ ਨੇ, ਵਿੱਚੋਂ ਵੇਗੀਆਂ ਵੱਛੀਆਂ ਦੋ ਤਿੰਨ ਜਰਸੀਆਂ ਸੰਦੀਪ ਸਿੰਘ ਕੱਲ੍ਹ ਪਰਸੋਂ ਦੀਆਂ।
ਗੱਬੜ ਹੈ ਨਾ ਜੀ? ਠੀਕ ਆ।
ਤੂੰ ਫੇਰ ਇੱਕ ਦਿਨ ਉਹ ਆਇਆ ਨਾ, ਇੱਕ ਦਿਨ ਉਹ ਕੱਚੀਆਂ ਵੱਛੀਆਂ ਦੋ ਕੁ ਆ ਵਿਖਾ ਦੇ, ਪਹਿਲਾਂ ਮੂੰਹ ਵਿਖਾ ਦੇ ਡੰਗ।
ਹਾਂਜੀ, ਤੇ ਮਾੜਾ ਮੂੰਹ ਦੰਦ ਦੋ ਦੰਦ ਜੀ,
ਇਹ ਦੋਂਦੀ ਚੌਗੀ ਹੋਣੀ ਸੰਦੀਪ ਸਿੰਘ। ਇਹ ਇੱਧਰ ਆ ਜਾਓ, ਵੇਖੋ ਜੀ ਚਾਰ ਦੰਦ ਸੰਦੀਪ ਸਿੰਘ।
ਚਾਰ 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 ਤੋਰੋ।
ਸੰਦੀਪ ਸਿੰਘ ਵੇਖ ਵੱਛੀ ਕਬੂਤਰੀ ਕਿ ਨਹੀਂ?
ਠੀਕ ਹੈ, ਠੀਕ ਹੈ ਜੀ।
ਹਾਂ ਪਟਾਕਾ।
ਫੁੱਲ ਪਟਾਕਾ।
ਇਹ ਹੁਣ ਸੰਦੀਪ ਸਿੰਘ ਲੱਭ ਕੇ ਤੇ ਆਪਣੇ ਵੱਲੋਂ ਬਹੁਤ ਸਾਫ ਸੁਥਰੀ ਹਰ ਚੀਜ਼ ਪੂਰੀ ਕਰਕੇ ਥਣ ਵਧੀਆ ਲਿਆ ਵਾ, ਸੀਲ ਸੰਢੀ ਆ, ਕੋਈ ਗੱਲ ਨਹੀਂ ਬਾਤ ਨਹੀਂ ਆ, ਪਿਓਰ ਹੈ। ਆ ਚੀਜ਼ ਵੇਖ ਜੇ ਲੜਾਂ ਲੁੜਾਂ ਬਣੀਆਂ ਵੱਛੀ ਦੇ ਆ, ਸਭ ਢਿੱਲਾਂ ਢੁੱਲਾਂ ਭਰਿਆ, ਥਣ ਵੇਖ ਕੇ ਡਾਲੋ ਕਰ ਹੈ ਨਾ, ਵਿਖਾ ਦੇ ਸ਼ੰਭੂ। ਤੇ ਹੁਣ ਇਦੋਂ ਪਰੇ ਅਸੀਂ ਬਾਅਦ ਚ, ਹੁਣ ਬਾਅਦ ਚ ਅਸੀਂ ਕੀ ਕਰ ਸਕਦੇ ਹਨਾ, ਇਹ ਤੇ ਬੱਚਾ ਦੇਣ ਵਾਲੀ ਆ ਜਿਹੜੀ ਗੱਲ, ਅਸੀਂ ਸਾਨੂੰ ਇੰਨਾ ਪਤਾ ਬੱਚਾ ਦੁੱਧ 10 ਦੇ ਦੇ, 15 ਦੇ ਦੇ, 20 ਦੇ ਦੇ, ਹੁਣ ਗੱਬਣ ਦਾ ਦੁੱਧ ਨਹੀਂ ਜੇ ਦੱਸਣਾ, ਠੀਕ ਹੈ ਜੀ।
ਬਸ ਬਸ, ਠੀਕ ਹੈ, ਬਿਲਕੁਲ।
ਗੱਬਣ ਦਾ ਦੁੱਧ ਆਪਣੀ ਸਮਝ ਨਾਲ ਲਿਓ ਭੈਣ ਭਰਾ, ਨਾ ਵਿਕੂਗੀ ਸਾਡੇ ਘਰ ਬੱਝੀ ਰੂ ਕੋਈ ਨਹੀਂ, ਅਸੀਂ ਦੁੱਧ ਵਧਾ ਲਾਂਗੇ, ਸਾਨੂੰ ਜਾਚ ਆ, ਠੀਕ ਹੈ ਜੀ। ਸੰਦੀਪ ਸਿੰਘ ਹੁਣ ਉਹ ਕੰਮ ਛੱਡਤਾ ਜਿਹੜਾ ਦੁੱਧ ਦਾ ਦੱਸਣ ਵਾਲਾ, ਦੁੱਧ ਬਿਲਕੁਲ ਹੀ ਨਹੀਂ ਦੱਸਣਾ। ਆਪਣੀ ਸਮਝ ਨਾਲ ਲਿਓ, ਭਾਵੇਂ 20 ਕਿਲੋ ਦੇ ਦੇ, ਭਾਵੇਂ 5 ਦੇ ਦੇ। ਤੇ ਸੰਦੀਪ ਸਿੰਘ ਇਹਦਾ ਮੁੱਲ ਜਿਹੜਾ ਜੁੜਦੀਆਂ ਵਾਲਾ ਹੀ ਆ, ਮੁੱਲ ਤੇ 55 60 ਵੀ ਕਰ ਲਈਏ ਵੱਛੀ ਤਾਂ ਵੀ ਵਿਕਦੀ ਆ, ਪਰ ਆਪਣਾ ਮੁੱਲ ਬਿਲਕੁਲ ਜਾਇਜ਼ ਹੁੰਦਾ, ਤਾਈਓ ਹੀ ਫੌਜੀ ਸਸਤੀਆਂ ਗਾਵਾਂ ਵਾਲਾ ਕਹਿ ਦਿੰਦੇ।
ਠੀਕ ਹੈ,
ਤੇ ਬਹੁਤ ਗਾਹਕ ਫੋਨ ਕਰਦੇ, ਭਾਈ ਸਸਤੀਆਂ ਮਾਲ ਤੁਸੀਂ ਕਿਉਂ ਦਿੰਦੇ, ਕਿੱਦਾਂ ਆਉਂਦਾ। ਚਲੋ ਇੱਦਾਂ ਮਾਲ ਥੋੜ੍ਹਾ ਭਾਅ ਨਾਲ ਵੇਚ ਲਈਦਾ, ਚਲੋ ਹੋਰ ਲੈ ਆਈਦੀਆਂ।
ਹਾਂਜੀ,
ਇਸ ਮੁੱਲ ਇਹਦਾ 50 ਵਾ, ਬਾਕੀ ਜਿੱਦਾਂ ਵੀ ਕਰਨਾ ਰਲ ਮਿਲ ਕੇ ਸਾਰੇ ਜਣੇ ਕਰ ਲਓ ਭਾਈ।
ਤਿੰਨ ਛੱਡ ਦਈਏ ਵੀਰ ਜੀ।
ਚਲੋ
ਨਹੀਂ ਦੋ ਹੋਰ ਛੱਡ ਦਈਏ, 45,000 ਦੀ ਵੱਛੀ ਦੇਣੀ, ਵੇਖ ਲੈ
45,000।
ਨਹੀਂ ਠੀਕ, ਚੱਲਣ ਦਾ ਬਿਲਕੁਲ।
ਕਬੂਤਰੀ ਆ, ਕੋਈ ਨਿੱਕੀ ਤੇ ਨਹੀਂ। ਦੂਜੀ ਗੱਲ ਇੱਧਰ ਆਈ ਸ਼ੰਭੂ ਮਾੜਾ ਜਿਹਾ, ਕਿਸੇ ਨੇ ਕਹਿਣਾ ਸ਼ਾਇਦ ਇਹਦੇ ਸਿੰਗ ਆ, ਉਹ ਸਿੰਗ ਨਹੀਂ ਸੰਦੀਪ ਸਿੰਘ, ਇਹ ਦਵਾਈ ਨਾਲ ਦਾਗੇ, ਪਹਿਲਾਂ ਆਪਣੇ ਦਵਾਈ ਨਾਲ ਨਹੀਂ ਦਾਗ ਦਿੰਦੇ ਆਵੇ, ਆਹ ਦਵਾਈ ਨਾਲ ਦਾਗੇ ਸਿੰਗ, ਇਹ ਨਿਕਲਣੇ ਨਹੀਂ, ਇਦਾਂ ਹੀ ਰਹਿਣੇ ਆ,
ਹਾਂ ਹਾਂ, ਹਾਂਜੀ ਹਾਂਜੀ,
ਫੋੜ ਜੀ ਉਹਦੇ।
ਖੋਟਾਂ ਜੀਆਂ ਵਾ।
ਅੱਛਾ ਠੀਕ, ਠੀਕ ਆ।
ਕੋਈ ਇਹ ਵੀ ਨਾ ਕੋਈ ਕਹਦੇ ਮੁੜ ਕੇ ਵੀ ਸਿੰਗਾਂ ਵਾਲੀ ਸੀ ਜੇ ਸਿੰਗ ਵੱਡੇ ਆ।
ਚਲੋ
45,000।
45,000 ਦੀ।
ਤੇ ਆਹ ਜੀ।
ਇਹ ਸੂਈ।
ਸੰਦੀਪ ਸਿੰਘ ਰਾਤ ਦੀ ਸੂਈ ਆ,
ਅੱਛਾ ਜੀ।
ਆ ਨਾੜੂ ਨਾਲ ਵੀ ਆਵੇ ਉਹ ਨਾੜੂ ਖਾਈ ਆਵੇ ਨਾੜੂ ਖਾ।
ਨਾੜੂ ਵਿਖਾ ਦੇ ਸ਼ੰਭੂ ਪਹਿਲਾਂ ਤੇ ਮਗਰ ਵੱਛੀ, ਉਹ ਵਿਖਾ ਸ਼ੰਭੂ ਗਿੱਲਾ ਨਾੜੂ ਪੁੱਤ, ਤੇ ਮਗਰ ਵੱਛੀ ਜੇ।
ਰਾਤੀ ਸੂਈ।
ਇਹ ਹੁਣ ਦੇ ਦੇ 15, ਇਹ ਦੇ ਦੇ 20, ਇਹ ਦੇ ਦੇ 10।
ਹੂੰ,
ਅਸੀਂ ਇਹ ਲਿਓ ਸਿਰਫ ਰਾਤ ਸੂਈ ਕੋ ਸਵੇਰੇ ਤੇ ਕੋਈ 2-3 ਕਿਲੋ ਚੋਇਆ ਜੇ, ਤੇ ਅੱਜ ਕੋਈ ਐਡਾ ਪ੍ਰੋਗਰਾਮ ਹੈ ਨਹੀਂ, ਚਲੋ ਤੇਰੀ ਬਣ ਗਈ ਗੱਲਬਾਤ, ਤੇ ਅਸੀਂ ਵੀ ਤਿਆਰੀ ਕਰ ਲਈ, ਨਵਾ ਨੂਹ ਲਈਆਂ, ਅੱਜ ਨਵਾ ਨੂਹ ਕੇ ਹੁਣੇ ਹਟੇ ਆ।
ਸੀਲ ਠੰਡੀ ਸੰਦੀਪ ਸਿੰਘ, ਚੁਆਈ ਚੁਈ ਬਹੁਤ ਚੰਗੀ ਨਿਕਲੀ ਆ। ਕੋਈ ਦੂਜੇ ਸਮਝ ਲੇ, ਤੀਜੇ ਸਮਝ ਲੇ, ਪਹਿਲਣ ਸਮਝ ਲੇ, ਛੇਵੇਂ ਵੀ ਸਮਝ ਲੇ, ਆਪਾਂ ਨੂੰ ਕੋਈ ਗੁੱਸਾ ਨਹੀਂ। ਠੀਕ ਆ, ਆਪਾਂ ਨੂੰ ਬਿਲਕੁਲ ਜਿਹੜਾ ਗੱਲ ਉਹ ਦੱਸਣ ਦਸਾਉਣ ਵਾਲੀ ਆ ਵੀ ਦੂਜੇ ਹੈ, ਤੀਜੇ ਹੈ, ਪੰਜਵੇਂ, ਆਪਣੀ ਸਮਝ ਨਾਲ ਲਿਓ, ਠੀਕ ਆ ਕਿ ਨਹੀਂ ਸੰਦੀਪ?
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਜਿਹਨੇ ਵਿਕਣਾ ਉਹਨੇ ਵੇਚ ਹੀ ਜਾਣਾ, ਜਿਹਨੇ ਰਹਿਣਾ ਉਹਨੇ ਭਾਵੇਂ ਸੋਨੇ ਦੀ ਵੀ ਲੈ ਉਹਨੇ ਰਹਿ ਹੀ ਜਾਣਾ ਹੈ।
ਵੇਖੀ ਜਾ। ਨਾ ਨਾ, ਬਿਲਕੁਲ ਸਹੀ ਸਹੀ ਗੱਲ ਹੈ।
ਜਦੋਂ ਆਪਾਂ ਕੰਮ ਹੀ ਗਲਤ ਨਹੀਂ ਕਰਦੇ ਤੇ ਕਿਉਂ ਫਿਰ ਕਿਸੇ ਕੋਲ ਗੱਲ ਕਰਾਈਏ, ਠੀਕ ਨਹੀਂ?
ਨਹੀਂ ਲੋੜ ਹੀ ਬਾਈ ਜੀ, ਬਿਲਕੁਲ।
ਇਹ ਹੁਣ 10 ਦੇ ਦੇ, 20 ਦੇ, ਸਵੇਰੇ ਅਸੀਂ 2-3 ਕਿਲੋ ਚੋਇਆ ਜੇ, ਅਸੀਂ ਕਹਿ ਦਈਏ ਭਾਈ ਸਾਰੀ ਸਾਫ਼ ਕਰਦੀ ਪਹਿਲੇ ਡਾਂਗੀ, ਦੂਜੇ ਤੀਜੇ ਸੂਏ ਹੋਣੀ ਆ ਸੰਦੀਪ ਸਿੰਘ। ਚਲੋ ਉਮਰ ਲਗਾ ਲੈਂਦੀਆਂ ਗਾਵਾਂ, ਕੋਈ ਤੀਜੇ ਕਹਦੇ ਕੋਈ ਦੂਜੇ ਕਹਦੇ। ਬਾਕੀ ਆ ਵੇ ਚੰਗਾ ਵਿਖਾਈ ਆ ਵਿਖਾ, ਬਹੁਤ ਫਿੱਟਡ ਲੇਵਾ, ਨਾੜਾ ਨੂੜਾ ਵਿਖਾ ਦੇ, ਥਣ ਬੜਾ ਲੋ ਕਰ ਲਗਾ, ਡਰਨ ਡਈ ਆ। ਸੰਦੀਪ ਸਿੰਘ ਇਹਦਾ ਵੀ ਉੜਦੀਆਂ ਵਾਲੇ ਭਾ, ਇਹ ਵੀ 50 ਦੇ ਦਈਏ,
ਪੰਜ ਹੀ ਛੱਡ ਦਈਏ ਵੀਰ ਜੀ,
45
45 ਦੇ ਦਈਏ।
ਪੰਜ ਹੀ ਛੱਡ ਦਈਏ।
ਚੱਲਣ ਦੋ,
ਨਹੀਂ ਯਾਰ ਇਦਾਂ ਨਾ ਕਰੀਏ ਅਸੀਂ, ਇੱਦਾਂ ਨਹੀਂ, ਸਾਡਾ ਕੰਮ ਉਹ ਰਹਿਣਾ ਸਸਤੀਆਂ ਵਾਲਾ। ਤੂੰ ਜਿੰਨੇ ਡਾਉਣੇ ਡਾ ਦੇ,
40 ਜਾਣ ਦੋ।
240 ਚੋਂ ਵੀ ਛੱਡ ਦੇ। ਹੁਣ ਇਹਦੋਂ ਪਰੇ ਕੋਈ ਦਵੇ 38,000 ਦੀ ਜਰਸੀ ਪੰਜਾਬ ਵਾਲੀ ਵਿਖਾ ਦੇ ਸ਼ੰਭੂ ਚੰਗੀ ਤਰ੍ਹਾਂ, ਡੱਬੀ ਚਿੱਟ ਵਿੱਚ ਚੱਟੀ ਵੀ ਹੈਗੀ ਜੇ, ਮੂੰਹ ਵਿਖਾ ਦੇ,
ਇਹਦੇ ਵੇਖੋ
ਨਹੀਂ ਠੀਕ ਹੈ,
ਥਣ ਵਿਖਾ ਦੇ। 38,000 ਦੀ ਮਗਰ ਵੱਛੀ, ਮਗਰ ਵੱਛੀ ਕਾਲੀ ਜਰਸੀ ਹੈਂ।
ਮਗਰ ਵੱਛੀ ਵੇਖੋ, ਰਾਤ ਦੀ ਸੂਈ।
ਹੁਣ ਇਹਦੋਂ ਪਰੇ ਕੀ ਕਰੀਏ?
ਬਿਲਕੁਲ ਚੱਲਣ ਦੋ। ਨਾ ਨਾ, ਉਹਦੇ ਉੱਪਰ ਤਾਂ ਰੱਬ ਦਾ ਨਾਂ ਹੈ।
ਮੈਂ ਕਿਹੜੀਆਂ ਚੋਰੀ ਥੋੜਾ ਲਿਆ, ਫ੍ਰੀ ਦੀਆਂ ਨਹੀਂ, ਇਹ ਚੋਰੀ ਦੀਆਂ YouTube ਤੇ ਪਾਈਏ ਹੈਂ।
ਨਾ ਨਾ ਪਰੇ ਨਹੀਂ ਨਹੀਂ ਵਧੀਆ ਉਹਦੀ ਬਾਤ ਆਈ ਰੱਖਣੀ ਜੀ।
ਹਾਂ ਆਹ ਸੰਦੀਪ ਸਿੰਘ ਅੱਜ ਸਵੇਰੇ ਸੂਈ ਆ, ਜੇਰ
ਨਾੜੂ
ਵਾਹ ਜੀ ਵਾਹ,
ਸੁੱਟਦੀ ਆਪਣੇ ਘਰ ਸੁੱਟੀ ਆ, ਜੇਰ ਸੁੱਟਦੀ
ਨਾੜੂ ਆ ਸ਼ੰਭੂ ਵੀਰ
ਕਾਲੀ ਜਰਸੀ।
ਕਾਲੀ ਜਰਸੀ, ਕਾਲੀ ਵੀ ਨਹੀਂ ਕਾਫੀ ਕ੍ਰੋਸ ਆ, ਇਹਨੂੰ ਕਾਫੀ ਕ੍ਰੋਸ ਵੱਛਾ ਹੈ ਨਾ, ਕਾਫੀ ਕ੍ਰੋਸ ਜਰਸੀ ਸੰਦੀਪ ਸਿੰਘ,
ਆ ਨਾੜੂ ਮਗਰ ਵੱਛਾ ਜੇ ਮਕਸ਼ਾ ਵੀ
ਹੂੰ
ਜਿਹਨੂੰ ਕਾਫੀ ਕਲਰ ਦੀ ਕਹਿੰਦੇ ਨਾ, ਉਹ ਜਰਸੀ ਆ, ਬਹੁਤ ਅਲੋਕਾਰ ਸੰਦੀਪ ਸਿੰਘ। ਤੇ ਵੱਛੀ ਨੂੰ ਚਵਾਈ ਸੰਦੀਪ ਸਿੰਘ ਤੋਬਾ ਤੋਬਾ ਹੀ ਕਰਾਈ ਜਾਂਦੀ ਆ, ਚੋਣ ਗਾਂ ਨੂੰ ਤੇ ਥਣ ਲੱਗਾ ਵੇ।
ਹੂੰ
ਹੁਣ ਸੰਦੀਪ ਸਿੰਘ 20 ਦੇ ਦੇ, 15 ਦੇ ਦੇ, 30 ਦੇ ਦੇ, ਅਸੀਂ ਸਵੇਰੇ ਥੱਲੋਂ ਚੋਇਆ 4-5 ਕਿਲੋ, ਹੌਲੀ ਕੀਤਾ ਗਾਂ ਨਾ ਥੋੜੀ ਜੀ, ਮਤਲਬ ਜ਼ਿਆਦਾ ਲੇਵਾ ਬਹੁਤਾ ਸੀ ਵੱਛੀ ਕੋ ਤੇ ਤੰਗ ਹੁੰਦੀ,
ਹਾਂਜੀ ਹਾਂ
ਬੈਠਾ ਨਹੀਂ ਜਾਂਦਾ।
ਬੈਠਾ ਨਹੀਂ ਜਾਂਦਾ। ਆਵੇ ਠੰਡੀ ਠੰਡੀ ਤੇ ਚੁਆਈ ਬਹੁਤ ਮੋਟੀ, ਉਂਗਲ ਉਂਗਲ ਮੋਟੀ ਧਾਰ ਨਾ ਆਵੇ ਤੇ ਗਾਂ ਨਾ ਖੜਿਓ, ਠੀਕ ਆ। ਸੀਲ ਕੋਈ ਨਿਆਣਾ ਨਹੀਂ ਪਾਉਣਾ, ਕੋਈ ਸਿਆਣਾ ਨਹੀਂ ਪਾਉਣਾ, ਜੇ ਪਾਉਣਾ ਆਪਣੀ ਮਰਜ਼ੀ। ਹਾਂਜੀ ਤੁਰਿਆ ਜਾ, ਤੁਰਿਆ ਜਾ, ਥੋੜੀ ਛੇਤੀ ਹੋ ਜੂ ਕੰਮ। ਤੇ ਸੰਦੀਪ ਸਾਹਿਬ ਦੂਜੇ ਸੂਏ ਹੋਣੀ ਆ, ਮੇਰਾ ਦੰਦਾਂ 'ਚ ਵੇਖੀ ਨਹੀਂ ਆਪਾਂ, ਉਹਦਾ ਛਿੱਗੀ ਆ ਸ਼ਾਇਦ, ਵੇਖਦੇ ਜਾ ਕੇ ਤੇ ਵੇਖ ਕੇ ਵਿਖਾਉਂਦੇ।
ਹਾਂਜੀ
ਤੇ ਸੰਦੀਪ ਜੀ ਇਹਦਾ ਵੀ ਮੁੱਲ ਜਿਹੜਾ ਉੜਦੀਆਂ ਵਾਲਾ ਹੀ ਕਰ ਦੇਣਾ, ਆਪਾਂ ਨੇ ਕੋਈ ਬਹੁਤਾ ਬਹੁਤ ਵੱਡਾ ਮੁੱਲ ਹੀ ਕਰਨਾ, ਕਿਉਂਕਿ ਆਪਾਂ ਵੀਰ ਤੈਨੂੰ ਪਤਾ ਫਿਰ ਤੁਰ ਕੇ ਮਾਲ ਲਿਆ।
ਹੂੰ
ਮੁੱਲ ਇਹਦਾ ਸੰਦੀਪ ਸਿੰਘ 65 ਕਰ ਲਈਆਂ, 60 ਕਰ ਲਈਆਂ ਤਾਂ ਹੀ ਵਿਕਦੀ, 60 ਚੋਂ 1000 ਛੱਡ ਦਾਂਗੇ।
59,000 ਦੇ।
ਦੋ ਛੱਡ ਦਾਂਗੇ 57,000 ਦੀ।
ਚਲੋ ਜਾਣ ਦੋ, 55 ਜਾਣ ਦੋ,
ਨਹੀਂ ਫਿਰ ਪੂਰੇ ਹੀ ਕਰ ਦੇ ਦੋ, ਜਾਨ ਦੇ 55
55 55।
ਚੱਲਣ ਚੱਲਣ ਦੋ, ਚੱਲਣ ਦੋ।
ਦੇ। ਹੈਂ ਇੱਕ ਮੇਰਾ ਭਰਾ ਕਹਿੰਦਾ ਸੀ ਥਾਪੀਆਂ ਥੁਪੀਆਂ ਮਾਰ ਕੇ ਰੇਟ ਜੂ ਘਟਾਈ ਦੇ, ਇੱਕ ਵਾਰੀ ਦੱਸ ਦੋ।
ਆਦੇ ਆਏ ਆਏ ਥਾਪੀਆਂ ਰਹੇ ਵੱਜਣਗੀਆਂ, ਇਹ ਤਾਂ ਐਂ ਵੱਜਣਗੀਆਂ।
ਥਾਪੀਆਂ ਥੁਪੀਆਂ ਵੱਜਦੀਆਂ ਫਿਰ ਜਦੋਂ ਕਦੇ ਪੈਸੇ ਖਰਚੇ ਹੁਣ ਪੁੱਤਰ,
ਆਈ ਥਾਪੀਆਂ ਸ਼ੁਰੂ ਤੋਂ
ਹਾਂ,
ਜਾਂ ਤੂੰ ਵੀ ਪੈਸੇ ਖਰਚ ਕੇ ਥਾਪੀਆਂ ਮਾਰ ਕੇ ਵੇਖ, ਉਹ ਖਾਨਾ ਰੱਖਾ ਰੱਖਿਆ
ਮਾਰਦਾ ਲਾ ਦੇਣੀ ਲਾ ਦੇਣੀ।
ਇਹਦਾ ਜ਼ੋਰ ਲੱਗਦਾ ਫਿਰ ਬੋਲਦਾ ਕਿ ਨਹੀਂ,
ਮਰੀਜ਼ਾਂ ਲਈ। ਹੈਂ
ਥਾਪੀਆਂ ਸ਼ੁਰੂ ਤੋਂ ਮਾਰਦੇ ਤਾਂ ਮਾਰਦੇ ਰਵਾਂਗੇ।
ਮਾਰਦੇ ਰਵਾਂਗੇ।
ਮਾਰਦੇ ਰਹਿਣਾ, ਇਹ ਵੱਜਦੀਆਂ ਰਹਿਣੀਆਂ ਥਾਪੀ ਉਹਦੇ ਵੱਜਦੀ ਜਿਹਦੇ ਪੱਟਾਂ 'ਚ ਜਾਨ ਆ ਕਿ
ਹਾਂ
ਹਾਂ,
ਹੈਂ ਸੰਦੀਪ ਸਿੰਘ
ਚਲੋ ਹਾਂਜੀ, ਲਓ ਜੀ, ਕਰੋ ਕਰੋ ਚੈੱਕ ਕਰਾ ਦੇ।
ਵੇਖ ਵੱਛੀ ਸੰਦੀਪ ਸਿੰਘ, ਅਜੇ 10 15
ਉਹਦਾ ਥਾਪੀ ਐ ਨਹੀਂ ਵੱਜਦੀ ਜੇ ਚੰਗੀ ਚੀਜ਼ ਤੇ ਹੋਣ ਦਾ, ਠੀਕ ਨਾ?
ਥਾਪੀ ਤਾਂ ਹੀ ਵੱਜਦੀ ਜੇ ਪੱਟਾਂ 'ਚ ਜਾਨ ਹੋਏ ਤੇ।
ਹਾਂ, ਐਵੇਂ ਨਹੀਂ ਵੱਜਦੀ ਥਾਪੀ।
ਹੁਣ ਸਾਡੇ ਪੱਟਾਂ 'ਚ ਨਹੀਂ ਜਾਨ, ਸਾਡੀਆਂ ਗਾਵਾਂ 'ਚ ਜਾਨ ਹੈਗੀ ਆ।
ਨਹੀਂ ਪਟ ਕਿਉਂ ਨਹੀਂ ਜਾਣਾ ਹੈਗੀ ਜਾਨ ਪੱਟਾ ਫੌਜਾ, ਕਿਉਂ ਹੈ ਨਹੀਂ ਜਾਨ, ਸਭ ਹੈਗੀ ਆ।
ਹੈਂ, ਗਾਵਾਂ 'ਚ ਜਾਨ ਹੈਗੀ ਅਜੇ।
ਹਾਂ
ਸੰਦੀਪ ਸਿੰਘ ਅੱਜ ਹੀ ਆਈ ਵੱਛੀ, ਡਰ ਨੂਰ ਦੀ ਆ। ਦੂਜੇ ਹੋਵੇ, ਪਹਿਲਣ ਹੋਵੇ, ਤੀਜੇ ਹੋਵੇ, ਪੰਜਵੇਂ ਹੋਵੇ, ਆਪਣੀ ਸਮਝਣਾ।
ਹਾਂਜੀ ਹਾਂਜੀ,
ਉਹ ਹੁਣ ਸਭ ਕੁਝ ਕਹਿਣਾ ਛੱਡਤਾ ਮੈਂ, ਮੈਨੂੰ ਨਸੀਹਤ ਜੀ ਦੇਤੀ ਲੋਕਾਂ ਨੇ।
ਹਾਂ ਹਾਂ,
ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਠੰਡੀ ਸੰਦੀਪ ਸਿੰਘ ਜਿੱਥੇ ਹੱਥ ਫੇਰ ਦੇਂਗੇ ਉੱਥੇ ਬਹਿ ਜਾਏਗੀ, ਕੋਈ ਗਾੜੀਆਂ ਫੜ ਕੇ ਪਾਸ ਨਹੀਂ ਕਰਾਉਣੀ, ਸ਼ਾਇਦ ਆਉਂਦਾ ਹੀ। ਤੇ ਆਹ ਵੇਖ ਜੇ
ਹੂੰ ਹੂੰ,
ਦੁੱਧ ਭਾਵੇਂ 25 ਕਿਲੋ ਦੇ ਦੇ, ਭਾਵੇਂ 15 ਦੇ ਦੇ, ਥਣ ਵਿਖਾ ਦੇ ਸ਼ੰਭੂ ਚੰਗੀ ਤਰ੍ਹਾਂ ਵਿੱਚ ਚਵੇਂ ਇੱਕੋ ਜੇ, ਠੀਕ ਆ।
ਵਾਹ, ਇੱਕੋ ਜਿਹੇ
ਆਹ ਚੀਜ਼ ਵੇਖ ਲਓ, ਅਜੇ ਕੱਚੀ ਆ ਵੱਛੀ, ਜੇ ਤੇ ਵੇਗੀ ਠੀਕ ਆ, ਨਹੀਂ ਤੇ ਢੁੱਕੀ ਵੇਚ ਲਾਂਗੇ। ਨਾੜਾ ਨੂੜਾ ਇੱਧਰ ਸ਼ੰਭੂ ਵਿਖਾਈ ਮਾਨੇ ਤੇ, ਆਹ ਚੀਜ਼ ਵਿਖਾ, ਬੂਥਾ ਮੁੜ ਕੇ ਆਹ ਨਾੜਾ, ਠੀਕ ਆ। ਆਹ ਵਿਖਾ ਮੂੰਹ, ਠੀਕ ਆ।
ਬਰੀਡ ਹੈ ਪੂਰੀ ਜੀ,
ਚਲੋ ਜੋ ਵੀ ਹੈਗਾ ਭਾਊ ਆਪਣੀ ਸਮਝਣਾ ਲੈ, ਜਿੰਨੇ ਭੈਣ ਭਰਾ ਨੇ ਲੈਣਾ ਹਨਾ।
ਬਿਲਕੁਲ।
ਦੀਪ ਸਿੰਘ ਚਲੋ ਪੀਸ ਬੜੇ ਨੇ, ਪੀਸਾਂ ਦੀ ਗੱਲ ਛੱਡ, ਪੀਸ ਲਈ ਜਾਣੇ ਕਿ ਜਿੰਨਾ ਤੱਕ ਮਹਾਰਾਜ ਦੇਈ ਜਾਂਦਾ।
ਬ੍ਰਾਂਡ ਪੀਸ ਹੈ ਜ਼ੋਰ ਖੜੇ ਆ ਜਰਾ।
ਹੈਂ, ਮੁੱਲ ਸੰਦੀਪ ਸਿੰਘ ਬਾਅਦ ਚ ਕਰਦੇ ਹੁਣ, ਅੱਜ ਕੋਈ ਹੋਰ ਗੇਮ ਕਰਨੀ ਆ।
ਹਾਂਜੀ ਫੌਜ ਸਾਹਿਬ। ਅੱਛਾ ਅੱਛਾ, ਇੱਕੋ ਹੀ ਕਰਨੇ।
ਸਾਰੀਆਂ ਸਾਰੀਆਂ ਨੇ
ਮੈਂ ਸਾਰੀਆਂ ਦਾ ਕਰਾਂਗੇ ਮੁੱਲ, ਭੈਣ ਚੋ ਜੋਆਂ ਜੋਆਂ ਦਾ ਕਰਦੇ, ਜੋੜੀਆਂ ਜੋੜੀਆਂ ਦਾ ਵੇਖ ਕੇ ਚੌਵਾਂ ਚੌਵਾਂ ਦਾ ਕਰੋ, ਫਿਰ ਛੇਆਂ ਛੇਆਂ ਦਾ ਕਰਾਂਗੇ, ਫਿਰ ਵੇਖਾਂਗੇ ਕਿਹੜਾ ਨਿੱਤਰਦੀ ਮੈਦਾਨ 'ਚ, ਠੀਕ ਹੈ।
ਠੀਕ ਹੈ।
ਆਹ ਫੜ,
ਇਹ ਕੱਪੜਾ
ਇਹ ਜਰਸੀ ਸੰਦੀਪ ਸਿੰਘ ਪਿਓਰ ਪੰਜਾਬ ਵਾਲੀ, ਜੇ ਕੋਈ ਕਹਦੇ ਹਿਮਾਚਲ ਵਾਲੀ, ਪੰਜਾਬ ਦੀ ਵੀਡੀਓ ਵਿਖਾ ਦਾਂਗੇ ਜਿੱਥੋਂ ਲਈ ਜਿਹਦੇ ਘਰੋਂ, ਠੀਕ ਆ। ਨੱਥ ਦਾ ਵੀ ਭਾਵੇਂ ਛੇਕ ਹੋਵੇ, ਵੇਖਣਾ ਟਿੰਗ ਛੇਕ ਹੈਗਾ ਕਿ ਨਾ?
ਨਹੀਂ ਹੈ।
ਚਲੋ ਕੋਈ ਨਹੀਂ, ਜਾਣਦੇ ਮੇਰਾ ਮੂੰਹ ਵੇਖ ਵੱਛੀ ਦਾ।
ਤੋਰੋ। ਲਓ ਜੀ।
ਸੰਦੀਪ ਸਿੰਘ ਇਹਨੂੰ ਦੂਜੇ ਸਮਝ ਲਓ, ਪਹਿਲੇ ਸਮਝ ਲਓ, ਛੇਵੇਂ ਸਮਝ ਲਓ, ਤੀਜੇ ਸਮਝ ਲਓ, ਹਨਾ।
ਹਾਂਜੀ ਹਾਂਜੀ,
ਗਾਂ ਅਜੇ ਲਊਗੀ 10 ਕੁ ਦਿਨ, ਪਰ ਚੁਆਈ ਤੇ ਪਸਮਾਈ ਜਿੱਦਾਂ ਚੁਆ ਕੇ ਤਾਂ ਮਤਲਬ ਮੈਂ ਗਾਂ ਲੈਂਦਾ ਬਹੁਤ ਜ਼ਿਆਦਾ ਭਰਾ ਕੇ, ਤੇ ਜਦੋਂ ਇੱਥੋਂ ਮੇਰੇ ਕੋਲ ਭੈਣ ਭਰਾ ਲੈ ਜਾਂਦਾ ਗੱਭਣ, ਤੇ ਮੁੜ ਕੇ ਜਾ ਕੇ ਸੁਣਦੀ ਤਾਂ ਕਿਲੋ ਦੁੱਧ ਦਿੱਤਾ ਤੇ 2-2 3-3 ਕਿਲੋ ਤੇ ਮੈਂ ਗਾਂ ਚੋਂਦਿਆਂ ਭਰਾ ਦਿੰਦਾ।
ਹਾਂ, ਹੂੰ,
ਮੇਰਾ ਤੇ ਝੱਗਾ ਢਿੰਗ ਢਿੰਗ ਫੜਦਾ ਮਗਰੋਂ ਛੇਤੀ ਨਾਲ ਦਾ ਲਿਬੜ ਚੱਲਿਆ, ਦੁੱਧ ਥੱਲੇ ਵਗ ਗਿਆ। ਲੈ ਪੁੱਤ ਲੈ। ਤੇ ਜਰਸੀ ਸੰਦੀਪ ਸਿੰਘ ਨਸਲ ਵੇਖ ਤੂੰ ਕਿੱਡੀ ਆ ਟੌਪ ਦੀ, ਹੈਂ, ਕੋਈ ਕਮੀ ਤੇ ਨਹੀਂ।
ਜਰਸੀ ਫੋਸਾ ਨਾ। ਹਾਂ,
ਇੱਧਰ ਚੱਲ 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 ਜਾਂਦੇ ਢਿੰਗ।
ਚੱਲ ਟਿੰਗ ਲੈ ਚੱਲ।
ਪਿਓਰ ਜਰਸੀ ਸੰਦੀਪ ਸਿੰਘ ਸਿਰਫ ਥੋੜਾ ਜਿਹਾ ਹੁੰਦਾ, ਅੱਜ ਇਹ ਦੋ ਅੱਜ ਆਈਆਂ ਨਹੀਂ, ਜਦੋਂ ਮਾਲ ਆਇਆ ਹੁੰਦਾ ਨਾ ਉਦੋਂ ਡਰਦਾ ਇੱਕ ਅੱਧਾ ਦਿਨ, ਤੁਹਾਨੂੰ ਪਤਾ ਜਿਹਦੇ ਘਰ ਵੀ ਜਾਊਗੀ ਇੱਕ ਅੱਧਾ ਦਿਨ ਤੇ ਜਾ ਕੇ ਡਿਪਰੈਸ਼ਨ 'ਚ ਹੀ ਆ ਜਾਂਦਾ ਡੰਗਰ ਵੀ, ਆਪਣਾ ਜੀ ਨਹੀਂ ਲੱਗਦਾ ਤੇ ਫੇਰ ਮਾਲ ਆ ਲੈ ਲੈ ਇਹਨੂੰ।
ਇਹ ਥੋੜਾ ਫੋਸਾ ਤੁਹਾਨੂੰ ਪਤਾ। ਹਾਂਜੀ ਹਾਂ,
ਹੈਂ,
ਬੰਦ ਬੜਾ ਹੋਣਾ, ਪਾਣੀ ਪੈ ਗਿਆ ਨੇ ਇਹਦਾ।
ਇੱਕੋ ਹੀ ਰੱਖ ਲਾ ਲੈ।
ਨਹੀਂ ਕੋਈ ਚੱਲਣ ਕੋਈ।
ਤੇ
ਚੱਲੀ ਜਾਂਦਾ।
ਹਾਂਜੀ,
ਸੰਦੀਪ ਸਿੰਘ ਵੱਛੀ ਤੇ ਕੋਈ ਕਾਜ ਹੈਗਾ?
ਹੂੰ,
ਬੂਥੀ ਵਿਖਾਓ ਵੀਰ ਜੀ, ਇੱਧਰ ਵੇਖ।
ਉਹ ਮੂੰਹ ਹੈ ਇੱਥੇ ਆ ਸੰਦੀਪ, ਇੱਥੇ ਆ।
ਨਹੀਂ ਠੀਕ ਆ।
ਡਰਦੀ ਥੋੜੀ ਜਿਹੀ। ਚਲੋ ਨਹੀਂ, ਹਾਂਜੀ ਇੱਕੋ ਹੀ ਹੋਊ ਅੱਜ।
ਹਾਂਜੀ, ਇੱਕੋ ਹੀ, ਇੱਕੋ ਹੀ ਹੋਊਗਾ, ਇੱਕੋ ਹੀ।
ਹਾਂਜੀ ਹਾਂਜੀ ਵੇਖੀ ਤੂੰ ਕੀ ਬੰਬ ਹੀ ਸੁੱਟਣਾ ਅੱਜ, ਫਿਰ ਸੁੱਟਣੇ ਬੰਬ ਹੀ ਆ।
ਅੱਛਾ,
ਹੈਂ, ਇਹ ਵੀ ਸੰਦੀਪ ਸਿੰਘ ਤਿਆਰ ਮਾਲ ਨਾ ਸੰਦੀਪ ਸਿੰਘ ਅਸਲੀ ਸੂਆ ਨਹੀਂ ਮਿਲਦਾ, ਕਿਉਂਕਿ ਸੂਆ ਮਾਲ ਜਿਹੜਾ ਨਾ ਥੋੜਾ ਜਿਹਾ ਘੱਟ ਮਿਲਦਾ।
ਇਹ ਵੀ ਗੱਭਣ ਫੌਜ ਸਾਹਿਬ। ਹੂੰ, ਲੈ ਸ਼ੰਭੂ ਦਿਖਾ ਥਣ ਚੰਗੇ।
ਥਣ ਵੀ ਵਿਖਾ ਦੇ, ਗਾਂ ਵੀ ਵਿਖਾ ਦੇ, ਢਿੰਗ ਵੀ ਵਿਖਾ ਦੇ। ਹੈਂ, ਅੱਜ ਅਜੇ ਤਾਂ ਸੰਦੀਪ ਸਿੰਘ ਅੱਜ ਮਸਾਂ ਅਸੀਂ ਇੱਕ ਵਾਰੀ ਗੋਹਾ ਲਾਇਆ ਇਹਨਾਂ ਦਾ ਪਹਿਲੇ ਦਿਨ।
ਹਾਂ।
ਹੈਂ? ਤੇ ਕਰਮਾਂ ਵਾਲੀ ਸੰਦੀਪ ਸਿੰਘ ਹੁਣ ਇਹੋ ਜੀ ਗਾਂ ਵੀ ਪਤਾ ਨਹੀਂ ਇਹਨੇ ਕੀ ਕਰਨਾ ਜਾ ਕੇ, ਕਿਸੇ ਦੇ ਘਰ 20 ਕਿਲੋ ਦੁੱਧ ਵੀ ਨਾ ਦਊਗੀ।
ਹਾਂ, ਸਹੀ ਗੱਲ ਹੈ ਜੀ।
ਹੈਂ? ਜੇ ਅਗਲਿਆਂ ਦੀ ਗੱਲ ਤੇ, ਹੈਂ?
ਕਿੱਡਾ ਸੋਹਣਾ ਥਣ ਲੱਗਾ ਜੀ।
ਕਿੱਡੀ ਗਾਂ ਵਾ ਤੇ ਕਿੱਡਾ ਚੱਡ ਆ ਤੇ ਕਿੱਦਾਂ ਦਾ ਥਣ ਆ ਤੇ ਕਿੱਦਾਂ ਦਾ ਫੈਸ਼ਨ ਆ ਗਾਂ ਕੋ, ਹੈਂ? ਤੇ ਜਦੋਂ ਅਗਲਾ ਖੜਦਾ ਮੁੜ ਕੇ ਕਹਿੰਦਾ ਇਹਨੇ ਕਿਲੋ ਹੋ ਕੇ ਦਿੱਤਾ, ਪਤਾ ਨਹੀਂ ਕੀ ਕਿਲੋ ਇਹ ਦੁੱਧ ਕੀ ਹੋਇਆ, ਕਿਲੋ ਤੇ ਮੈਂ ਵੱਛੀ ਦੇਣ ਦੀ ਸਾਡੀ ਭਾਵੇਂ ਉਦਾਂ ਹੀ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਹੈਂ?
ਬਿਲਕੁਲ।
ਤੇ ਉਹ ਫਿਰ ਗੁੱਸਾ ਜਿਹਾ ਆਉਂਦਾ ਯਾਰ, ਹੱਦ ਹੀ ਕਰਤੀ ਆ। ਵੇਖ ਵੱਛੀ ਸੰਦੀਪ ਸਿੰਘ, ਥਣ ਥੁਣ ਬਹੁਤ ਟੌਪ ਦਾ ਲੱਗਾ ਸੰਦੀਪ ਸਿੰਘ। ਦੁੱਧ ਅਗਲਿਆਂ ਦੇ ਬੜਾ ਹੀ ਦੱਸਿਆ, ਅਗਲੇ ਝੱਟ ਕਹਿੰਦੇ 27 ਕਿਲੋ ਦਿੱਤਾ। ਹੁਣ ਮੈਂ ਉਹ 27 ਤੁਸੀਂ ਕਹਿਣਾ ਤਾਈਓ ਛੱਡਿਆ, ਆਪਣੀ ਸਮਝ ਨਾਲ ਲਓ, ਠੀਕ ਨਹੀਂ? ਇਹ ਸੰਦੀਪ ਸਿੰਘ ਅਸੀਂ ਵੀਡੀਓ 'ਚ ਕਹਿ ਕਹਿ ਕੇ ਨਾ ਦੁੱਧ ਅਸੀਂ ਲੋਕਾਂ ਨੂੰ ਚੜ੍ਹਾ ਲਿਆ ਭੂਏ।
ਆ ਜਾਓ ਜੀ।
ਹੈਂ? ਵੇਖ ਸੰਦੀਪ ਸਿੰਘ, ਗਾਵਾਂ 'ਚ ਕੋਈ ਕਾਇਤ ਨਹੀਂ ਹੈ, ਮੇਮਾ ਹੀ ਚੌਗੀ ਵੱਛੀ ਸੰਦੀਪ ਸਿੰਘ। ਹੁਣ ਇਹ ਤੇ ਸੂਈ ਆ, ਇਹਦੇ ਕੋਲ ਦੁੱਧ ਦੱਸਣਾ ਪੈਣਾ।
ਹਾਂ।
ਇਹਦੇ ਕੋਲ ਹੁਣ ਦੁੱਧ 14-15 ਕਿਲੋ। ਵੇ ਵੱਛੀ ਕਬੂਤਰੀ, ਮਗਰ ਵੱਛੀ ਜਰਸੀ, ਠੀਕ ਆ, ਜਰਸੀ ਦਾ ਲੱਗਾ। ਵੇਖ ਵੱਛੀ ਭੈਣ ਕਾਲ ਕੌਫੀ, ਵੇਖ ਵੱਛੀ। ਤੇ ਸੰਦੀਪ ਸਿੰਘ ਵੇਖ ਵੱਛੀ ਦਾ ਫੈਸ਼ਨ। ਦੁੱਧ ਇਹਦੇ ਕੋਲ ਹੋਣਾ ਸੰਦੀਪ ਸਿੰਘ 14-15 ਕਿਲੋ ਅੱਜ।
ਅੱਛਾ ਜੀ।
ਜੇ ਸਾਡੇ ਕੋਲ ਰਹਿ ਗਈ ਫੇਰ ਭਾਵੇਂ 20 ਕਿਲੋ ਰਹਿ ਜੇ, ਤੇ ਕਿਸੇ ਦੇ ਕੋਲ ਜਾ ਕੇ ਪਤਾ ਨਹੀਂ 10 ਰਹਿਣਾ ਕਿ 14 ਹੀ ਰਹਿਣਾ, ਇਹ ਵੀ ਨਹੀਂ ਜੇ ਪਤਾ। ਠੀਕ ਨਹੀਂ? ਇਹਦੇ ਉੱਤੇ ਚੜ੍ਹਾਂਗੇ, ਜੇ ਖਸਮ ਬਣ ਕੇ ਰਵਾਂਗੇ ਤੇ ਫੇਰ ਗੱਲ ਬਣਨੀ, ਤੇ ਜੇ ਆਖਿਆ ਇਹਨਾਂ ਨੂੰ ਛੱਡ ਤਿਆ ਕੋਈ ਨਹੀਂ, ਲੈਣ ਦੀਆਂ ਬਸ ਵਪਾਰੀਆਂ ਪਾ ਤੇ ਦੋ ਦੋ ਦਿਨ ਵੰਡ ਤੇ ਹੁਣ ਚੋਈ ਜੀਏ। ਵੇਖ ਸੰਦੀਪ ਸਿੰਘ ਲੇਵਾ ਕੱਟ ਵਾਲਾ, ਕੋਈ ਕਹਰ ਤੇ ਨਹੀਂ ਆਹ ਚੀਜ਼ ਹੈ। ਥਾਪੀ ਇੱਥੇ ਵੱਜਦੀ ਆ, ਵੱਜਦੀ ਨਹੀਂ ਥਾਪੀ?
ਉਹ ਪਿੱਛੇ।
ਪਿਓਰ ਨਸਲ ਚ ਸੰਦੀਪ ਸਿੰਘ ਕੋਈ ਕਮੀ ਨਹੀਂ ਹੈਗੀ। ਵੇਖ ਲੈ ਸ਼ੰਭੂ ਵੇਖ, ਠੀਕ ਆ, ਤੇਰਾ ਕੈਮਰਾ ਚੱਟਣ ਨੂੰ ਫਿਰਦੀ ਆ।
ਮੈਂ ਵੀ ਫੋਨ ਫੜਨਾ ਆਂਦੀ।
ਹਾਂ, ਚਵਾਈ ਸੰਦੀਪ ਸਿੰਘ ਨਾ ਹੱਥ ਲਾਉਣ ਦੀ ਲੋੜ ਨਹੀਂ, ਇੰਨੀ ਚਵਾ ਵਧੀਆ ਲੱਗਾ।
ਲਾਸਟ ਪੀਸ ਰਹਿ ਗਿਆ ਨਾ?
ਲਾਸਟ ਪੀਸ ਸੰਦੀਪ ਸਿੰਘ ਅੱਜ ਸੱਤ ਕੀ ਗਾਵਾਂ 10 ਕੇ ਆਈਆਂ ਸੀ ਕੱਲ੍ਹ ਦੀਆਂ, ਇੱਕ ਦੋ ਚਲੋ ਮਹਾਰਾਜ ਕਿਰਪਾ ਕਰਤੀ ਵਿਕ ਗਈਆਂ, ਚਲੋ ਕੋਈ ਨਹੀਂ, ਆਪੇ ਹੋਰ ਆ ਜਾਣਗੀਆਂ।
ਵਿਕੀ ਜਾਂਦਾ ਮਾਲ।
ਲਈਆਂ ਨੇ ਮਾਲ ਇੱਕ ਦੋ, ਬਹੁਤੀਆਂ ਤਾਂ ਨਹੀਂ ਸਾਡੇ ਕੋਲ, ਐਵੇਂ ਗੱਪਾਂ ਵੀ ਲਈਆਂ ਨੇ, ਅਸੀਂ ਦੋ ਕੁ ਲਈਆਂ, ਉਹ ਕੱਚੀਆਂ ਅਜੇ। ਸੰਦੀਪ ਸਿੰਘ ਇਹੋ ਮਾਲ ਆ। ਸ਼ੰਭੂ ਵੱਛੀ ਵਿਖਾਤੀ ਨਾ?
ਆਹ।
ਆ ਵੱਛੀ ਵਿਖਾ ਦੇ ਮਗਰ, 10 ਕੁ ਦਿਨਾਂ ਦੀ ਸੂਈ ਆ। ਇਹ ਤੇ ਹੁਣ ਦੁੱਧ 14-15 ਕਿਲੋ, ਜੇ ਸਾਡੇ ਘਰ ਰਵੇ ਫੇਰ ਤੇ ਵੀ ਅਸੀਂ 20 ਕਿਲੋ ਕਰ ਦਈਏ। ਹੈਂ ਵੇ ਸ਼ੰਭੂ। ਤੇ ਜੇ ਹੁਣ ਕਿਸੇ ਦੇ ਘਰ ਜਾਵੇ ਕੋਈ ਕਹਿ ਨਹੀਂ ਸਕਦੇ। ਸੰਦੀਪ ਸਿੰਘ ਇੱਧਰ ਵੇਖ, ਐਨੂੰ ਆ, ਇੱਧਰ ਵੇਖੀਂ ਸੰਦੀਪ ਜੀ।
ਹਾਂਜੀ।
ਇੱਕ, ਦੋ, ਤਿੰਨ, ਚਾਰ। ਚਵਾਂ ਦਾ ਹੀ ਭਾਅ ਜਿਹੜਾ ਵਾ ਇਹ ਇੱਕੋ ਹੀ।
ਇੱਕੋ ਹੀ।
70,000 ਦੀਆਂ ਵਹਿੜਾਂ ਦੇ ਦਈਏ।
ਹੈਂ?
70 70 ਨਾਲ।
70 ਦੀਆਂ ਸਾਰੀਆਂ ਨਹੀਂ, ਇੱਕ 70 ਦੀ।
ਆ ਮੈਨੂੰ ਲੱਗ ਗਿਆ ਪਤਾ। ਇਹ ਤਾਂ ਜੇ 70 ਸਾਰੇ ਹੁੰਦੇ ਹੁਣ ਤੁਹਾਡੇ ਮੂੰਹ ਗੱਲ ਨਿਕਲਣੀ ਸੀ ਪਹਿਲੇ ਜਾਣੀਆਂ ਸੀ।
ਹੈਂ,
70 70 ਦੀ ਇੱਕ ਆ।
70 ਦੀ ਇੱਕ ਦੇ ਦਈਏ।
ਹੋ ਜੂ ਮਾਨਤਾ ਸਾਰਿਆਂ ਤੋਂ ਕਿ ਕੱਲੀ ਕੱਲੀ ਤੋਂ?
ਪੰਜ ਛੱਡੀਏ। ਆ ਪੰਜ ਪੰਜ
5-5 ਹਜ਼ਾਰ 65 65
65 65 ਹਜ਼ਾਰ ਦੇ।
65 65 ਹਜ਼ਾਰ ਦੀ।
ਦੀਆਂ।
ਹਾਂ ਹੂੰ ਮੈਂ ਕਿਹਾ ਤੁਸੀਂ ਕੱਢੋ ਫਿਰ
ਠੀਕ ਆ, ਹੈਗੀ ਕੋਈ ਕਹਿਰ? ਜਿੰਨੀ ਮਰਜ਼ੀ ਕੱਢ ਦੇ, ਪਰਵਾਹ ਹੀ ਕੋਈ ਨਹੀਂ, ਚੱਲਣ ਦੇ ਕੰਮ।
ਤੇ ਦੱਸ ਦੇ ਪਈ।
ਢਿੰਗ ਨੇ ਦੇਣਾ, ਤੂੰ ਦੱਸ ਹੁਣ ਜੋ ਤੂੰ ਕਰ ਦੇਗਾ।
ਪੰਜ ਪੰਜ ਛੱਡ ਦਿਓ, 60 60 ਹਜ਼ਾਰ ਦੇ।
ਹਾਂ, 60 ਚੋਂ 100 ਰੁਪਈਆ ਛੋੜ ਕਰਨੀ, ਗੁੱਸਾ ਕੋਈ ਨਾ ਕਰਿਓ।
ਜਾਂ ਤਾਂ
ਚਾਹੇ ਆਹ ਲੈ ਲਿਓ, ਚਾਹੇ ਜਰਸੀ ਲੈ ਲਿਓ, ਚਾਹੇ ਚਿੱਟੀ ਲੈ ਲਿਓ, ਚਾਹੇ ਕਾਲੀ ਲੈ ਲਿਓ, ਚਾਰੇ ਬਹਿਣਾ 60 ਦੇ ਭਾਅ ਨਾਲ 100 ਰੁਪਈਆ ਛੋੜ ਹੋਣੀ ਜੇ, ਇਹ ਚ ਗੁੱਸਾ ਨਹੀਂ।
ਆ ਚਾਰੇ ਬੈਣਾ 60 ਹਜ਼ਾਰ ਦੀਆਂ, 100 ਰੁਪਈਆ।
ਕੋਈ ਕਹਦੇ ਫੌਜੀ ਖੁਸ਼ਕ ਆ, ਕੋਈ ਕਹਦੇ ਫੌਜੀ ਗਰਮ ਆ, ਮੈਂ 100 ਹੀ ਛੱਡਣਾ ਇਹਨਾਂ ਚੋਂ, ਪਤਾ ਨਹੀਂ ਮੈਨੂੰ 1000 ਬਚਣਾ ਕਿਸੇ ਚੋਂ, ਕਿਸੇ ਚੋਂ 4 ਬਚਣਾ, ਕਿਸੇ ਚੋਂ 2 ਬਚਣਾ।
ਪਹਿਲੇ ਤੋਂ ਲੈ ਕੇ 4 ਨੰਬਰ ਤੱਕ।
ਚਲੋ ਬਿਲਕੁਲ।
ਮੈਂ ਆਪਣੇ ਸਮਝ ਨਾਲ ਦਿੱਤੀਆਂ, ਉਹ ਵੀ ਇਸ ਕਰਕੇ ਦਿੱਤੀਆਂ ਵੀ ਚੱਲ ਇੱਕੋ ਜਿਹਾ ਰੇਟ ਕਰਨੇ, ਥੋੜਾ ਬਹੁਤਾ 19 21 ਰਹਿਣੀ, ਮੈਨੂੰ ਚੇਤਾ ਨਹੀਂ ਰਹਿੰਦਾ। ਮੁੜ ਕੇ ਅਗਲਾ ਕਹਿੰਦਾ ਯਾਰ ਆਹ ਕਿੰਨੇ ਪੈਸੇ ਮੰਗੇ, ਮੈਂ ਕਹਿੰਦਾ ਭਾਈ ਵੀਡੀਓ ਵੇਖ ਕੇ ਦੱਸੂ, ਵੀ ਮੇਰਾ ਚੇਤਾ ਵੀ ਉਦਾਂ ਦਾ, ਤੈਨੂੰ ਪਤਾ ਮਾੜੇ ਬੰਦੇ ਭਰਾ, ਦਿਮਾਗ ਵੀ ਓਨਾ ਕੰਮ ਕਰਦਾ ਹੈ।
ਹੂੰ ਨਹੀਂ ਨਹੀਂ, ਮਾੜੇ ਕਿਉਂ?
ਇਹੋ ਹੀ ਮਾਲ ਸੰਦੀਪ ਸਿਆਂ, ਤਿੰਨ ਕੁ ਸੂਈਆਂ ਨੇ ਤੇ ਚਾਰ ਸੂਣ ਵਾਲੀਆਂ, ਚਾਰ ਸੂਣ ਵਾਲੀਆਂ ਸੰਦੀਪ ਸਿਆਂ।
ਚਾਰ ਸੂਣ ਵਾਲੀਆਂ ਸਾਰੇ ਆ ਕੈਮਰਾ ਘੁਮਾ ਦੇ।
ਇੱਕ ਵਾਰੀ ਸ਼ੰਭੂ ਸਾਰਿਆਂ ਤੇ ਕੈਮਰਾ ਘੁਮਾਇਆ ਮੇਰਾ ਵੀਰ, ਵੇਖ ਵੱਛੀ।
4 ਨੰਬਰ ਤੋਂ ਲੈ ਕੇ 1 ਨੰਬਰ ਤੱਕ।
ਹਾਂ, 7 ਨੰਬਰ ਦਾ
4 ਨੰਬਰ ਤੋਂ ਲੈ ਕੇ 7 ਨੰਬਰ ਤੱਕ
ਆਹ 7 ਨੰਬਰ ਤੱਕ 60,000।
60 60 ਹਜ਼ਾਰ ਦੀ।
60-60 ਹਜ਼ਾਰ ਦੀਆਂ। ਬਾਕੀ ਵੀ ਜਿਹੜੀਆਂ ਰੇਟ ਇਹਨਾਂ ਦਾ ਫਿਕਸ ਜੇ, ਇਦੋਂ ਘਟਣਾ ਕੋਈ ਨਹੀਂ ਜੇ, ਜਿਹੜਾ ਰੇਟ ਕਰਤਾ ਉਹ ਫਿਕਸ ਹੀ ਰਹਿਣਾ ਜੇ। ਜਿੰਨਾ ਕੋ ਆਈਆਂ ਉਹਨਾਂ ਵੀ ਵੀਡੀਓ ਵੇਖਣੀ ਆ, ਜਿਹਨੇ ਖੜਨੀ ਉਹਨੇ ਤੇ ਵੇਖ ਕੇ ਖੜਨੀ ਖੜਨੀ।
ਚਲੋ
ਸੰਦੀਪ ਸਿੰਘ ਇਹੋ ਮਾਲ ਆ ਤੇ ਇੰਨੀਆਂ ਗੱਲਾਂ ਬਾਤਾਂ। ਜੇ ਫੇਰ ਵੀ ਕੋਈ ਭਰਾਈ ਗਲਤੀ ਮਲਤੀ ਹੋ ਜਾਂਦੀ, ਮਾਫੀ ਕਰ ਦਿਆ ਕਰੋ, ਕਿਉਂਕਿ ਸਾਡੇ ਨਾਲ ਵੀ ਹੁੰਦੀਆਂ। ਕਿਸੇ ਦੀ ਕੋਈ ਨੁਕਸਾਨ ਹੁੰਦਾ, ਕਿਸੇ ਦਾ ਕੁਛ ਹੁੰਦਾ, ਵਪਾਰੀ ਬੰਦੇ ਦਾ ਵਪਾਰ ਕੋਈ ਸੌਖਾ ਖੇਡ ਨਹੀਂ ਹੈਗੀ। ਇਦਾਂ ਕਰਿਆ ਨਾ ਕਰੋ, ਕਿਉਂਕਿ ਵਪਾਰੀ ਸੌਖਾ ਥੋੜਾ ਵਾ, ਜਿਹਨੇ ਇੰਨਾ ਮਾਲ ਬਾਹਰੋਂ ਇਕੱਠਾ ਕਰ, ਉਹ ਕਰ, ਜੇ ਕਰਦੇ ਤੁਸੀਂ ਜਾ ਕੇ ਮਾੜੀ ਜਿਹੀ ਵੀ ਗੱਲ ਹੁੰਦੀ ਚੁੱਕ ਵਪਾਰੀ ਨੂੰ ਫੋਨ, ਹਨਾ।
ਨਾ ਨਾ,
ਸਾਡੇ ਵੱਸ ਦਾ ਰੋਗ ਨਹੀਂ ਹੈਗਾ, ਅਸੀਂ ਤੇ ਮੁੱਲ ਲਿਆਂਦੀਆਂ, ਇਹ ਪਰੀਆਂ ਨੇ, ਇਹ ਤੇ ਪਤਾ ਨਹੀਂ ਇਹਨੇ ਕਿਹਨੂੰ ਤਾਰਨਾ ਤੇ ਕਿਹਨੂੰ ਮਾਰਨਾ, ਅਸੀਂ ਤੇ ਸਿੱਧੀ ਗੱਲ ਆਂਦੇ ਹੈਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਤੇ ਇਸ ਕਰਕੇ ਆਪਣੀ ਨਜ਼ਰ ਐ ਵੀਡੀਓ ਵੇਖੋ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। 5000 ਤੋਂ ਘੱਟ ਸਾਈ ਨਹੀਂ ਜੋ ਲੈਣੀ ਤੇ ਦੂਜੇ ਦਿਨ ਗਾਂ ਨਹੀਂ ਜੇ ਰੱਖਣੀ।
ਹੂੰ
ਪੰਜ ਪੰਜ ਦਿਨ ਪੱਠੇ ਨਹੀਂ ਜੇ ਪਾਉਣੇ, 4 ਦਿਨ ਪੱਠੇ ਪਾਉਂਦੇ, ਮੁੜ ਕੇ ਆਉਂਦੇ ਨਹੀਂ ਜੀ, ਪੰਜ ਛੇ ਜਣੇ ਆ ਜਾਂਦੇ ਗੱਡੀ 'ਚ, ਕਿਉਂਕਿ ਹੁਣ ਸਾਰਿਆਂ ਕੋਲ ਗੱਡੀਆਂ ਤੇ ਉਹ ਸਾਰੇ ਆਂਦੇ ਮੀਂਹ ਪੈਣ ਡਿਆ ਚੱਲ ਗਾ ਗਾਈਂ ਵੇਖ ਆਉਂਦੇ। ਉਹ ਸਾਰੇ ਫਿਰ ਇੱਕ ਜਣਾ ਇੱਧਰੋਂ ਵੇਂਦਾ, ਦੂਜਾ ਉੱਧਰੋਂ, ਤੀਜਾ ਇੱਧਰੋਂ। ਪੰਜ ਜਾਓ, ਛੇ ਆਓ, ਜਿਹਨੇ 5000 ਰੁਪਈਆ ਸਾਈ ਪਾਈ ਉਸੇ ਦਿਨ ਹੀ ਆਉਣਾ ਪਊ, ਅਗਲੇ ਦਿਨ ਕੋਈ ਨਹੀਂ। ਜਿੰਨੇ ਮਰਜ਼ੀ ਭਾਵੇਂ 10 ਜਣੇ ਆ ਜਾਓ।
ਨਾ ਡਾਕਟਰ
ਹੈਂ, ਡਾਕਟਰ ਲੈ ਆਉਂਦੇ, ਡਾਕਟਰ ਫੇਰ ਇੱਕ ਹੱਥ ਨਾਲ ਨਿੱਕੀ ਚਵਾਈ ਕਰਦਾ, ਇੱਕ ਨਾਲ ਮੋਟੀ।
ਲੈ ਆਉਂਦੇ ਆ।
ਮੈਂ ਕਿਹਾ ਡਾਕਟਰ ਸਾਹਿਬ ਸੱਟ ਲੱਗੀ ਆ? ਐ ਨਹੀਂ, ਤੇ ਮੈਂ ਲਿਆ ਖਲੋ ਭਲਾ, ਮੈਂ ਪਹਿਲਣ ਵੱਛੀ ਦੋ ਦੰਦ ਤੇ ਸੱਟ ਲੱਗੀ ਐ ਮੇਰੇ ਹੱਥ ਤੇ, ਮੁੜ ਕੇ ਸੱਟ ਦੱਸਦੇ। ਉਹ ਮੈਂ ਕਿਹੜਾ ਨਿਆਣਾ ਜਿਹੜੀਆਂ ਮੈਂ ਪਾਸ ਕਰਕੇ ਲਿਆ ਤੇ ਚੰਗੇ ਨੀ ਲੱਗੀਦਾ। ਨਕਾਤੀਆਂ ਸਾਡੇ ਨਾਲ ਹੀ ਕਰੀ ਜਾਂਦੇ, ਅਸੀਂ ਕਿਸੇ ਨਾਲ ਹੀ ਕਰਨੀਆਂ ਹੁਣ।
ਨਾ ਨਾ ਨਾ,
ਬਾਕੀ ਸੰਦੀਪ ਸਿੰਘ ਇਹੋ ਮਾਲ ਆ ਤੇ ਐਡਰੈਸ ਇੱਕ ਵਾਰੀ ਬੋਲਦੀ ਆ, ਹੋਰ ਕੋਈ ਢਿੰਗ ਗੱਲਬਾਤ ਹੈਂ?
ਠੀਕ ਹੈ।
ਕਿਰਪਾ ਬਾਬੇ,
ਢਿੰਗ ਦਾ ਵੀ ਜ਼ੋਰ ਯਾਰ ਹੋਇਆ, ਅੱਜ ਮਾਲ ਇਕੱਠਾ ਕੀਤਾ ਸੰਦੀਪ ਸਿੰਘ ਭੱਜ ਦੌੜ ਕੇ ਤੇ ਨਵਾਇਆ ਧੋਇਆ ਵੀ ਇਹਨੇ ਵਿਚਾਰੇ ਨੇ, ਫਿਰ ਸਾਰਾ ਕੰਮ ਕਰਦਾ ਹੋਣਾ।
ਕਿਰਪਾ ਕਿਰਪਾ ਬਾਬੇ ਮਾਲਕ ਦੀ।
ਬਾਕੀ ਇਹਦੀ ਬੜੀ ਬਹਾਦਰੀ ਸੰਦੀਪ ਸਿੰਘ, ਇਹਦੀ ਦੇਣ ਨਹੀਂ ਦੇਖਦੇ। ਚਲੋ ਐਵੇਂ ਵੇਖੇ ਬੰਦੇ ਬੜੇ ਵੇਖੇ ਆ, ਪਰ ਹਿੰਮਤ ਬੜੀ, ਹਿੰਮਤ ਬਹੁਤ ਜ਼ਿਆਦਾ।
ਚਲੋ ਐਂ ਬਿਲਕੁਲ
ਬਾਕੀ ਚਲੋ ਵਿਚਾਰਾ ਕਰਮਾਂ ਵਾਲਾ ਵਾ।
ਹਾਂ, ਮਿਹਨਤ ਕਰਦੇ ਜੀ ਫੌਜੀ ਸਾਹਿਬ, ਮਿਹਨਤ ਮਿਹਨਤ ਆ ਜੀ।
ਜਿਹੜਾ ਬੰਦਾ ਨੀਤ ਦਾ ਸਾਫ ਹੈ ਨਾ, ਸੰਦੀਪ ਸਿੰਘ ਗੱਲ ਸੁਣ ਮੇਰੀ, ਨੀਤ ਨੂੰ ਮੁਰਾਦਾਂ ਨੇ, ਜਿਹਦੀ ਨੀਤ ਸਾਫ ਉਹਨੂੰ ਸਾਰੀ ਜਗ੍ਹਾ ਹੀ, ਜੇ ਕਿਤੇ ਵੀ ਚੱਲ ਜੇ ਕਾਮਯਾਬ ਆ।
ਬਾਜੂ। ਬਿਲਕੁਲ ਬਿਲਕੁਲ।
ਅਸੀਂ ਕਿਤੇ ਵੀ ਚੱਲ ਜਾਈਏ ਅਸੀਂ ਕਾਮਯਾਬ, ਕਿਉਂ ਸਾਡੀ ਨੀਤ ਹੀ ਚੰਗੀ ਆ।
ਹਾਂ,
ਅਸੀਂ ਮਿਹਨਤ ਕਰ ਲੈਣੀ, ਭਾਵੇਂ ਸਾਨੂੰ ਜਿੱਥੇ ਮਰਜ਼ੀ ਉਡਾ ਦਿਓ, ਅਸੀਂ ਪੰਗਾ ਲੈ ਹੀ ਲੈਣਾ।
ਲੈ ਲੈਣਾ।
ਜੇ ਮਿਹਨਤ ਨਹੀਂ ਕਰਨੀ ਤੇ ਫੇਰ ਤਾਂ ਮੁੜ ਕੇ ਗੱਲਾਂ ਹੀ ਕਰਨੀਆਂ।
ਨਾ ਨਾ।
ਬਾਕੀ ਸੰਦੀਪ ਸਿੰਘ ਮੋਬਾਈਲ ਨੰਬਰ 98141 78121, ਪਿੰਡ ਥਰੀਏਵਾਲ ਚੌਂਕ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਬਾਪੂ ਸਾਡਾ ਧੁੱਪੇ ਖਲੋਤਾ ਵੇਂਦਾ ਤਾਂ ਉਹਦੀਆਂ ਸਿਫਤਾਂ ਕਰਤੀਆਂ। ਉਰੇ ਆ ਜਾ, ਬਾਪੂ ਵੀ ਸਾਡਾ ਬਹੁਤ ਚੰਗਾ ਜੀ।
ਚਲੋ ਐ ਐ।
ਐਵੇਂ ਆਖੀਆਂ ਬੁੱਢਾ ਵੀ ਨਾ, ਚਲੋ ਜਿੰਨੇ ਜੋਗਾ ਹੁਣ ਬਜ਼ੁਰਗ ਸਰੀਰ ਆ, ਬਹੁਤ ਕੰਮ ਕਰਦਾ, ਉਹ ਵੀ ਬੜਾ ਆਸਰਾ ਕਰਦਾ ਸੰਦੀਪ ਸਿੰਘ। ਕੰਮ ਸਾਰਾ ਇਹਨਾਂ ਦੇ ਸਿਰ ਤੇ, ਮੈਂ ਤੇ ਕਰਦਾ ਕੱਖ ਨਹੀਂ ਹੈਂ, ਮੇਰੇ ਤੇ ਆਪਣਾ ਕੰਮ ਨਹੀਂ ਮੁੱਕਦਾ ਤੇ ਮੈਂ ਇਹਨਾਂ ਨਾਲ ਕੀ ਕਰਾਉਣਾ।
ਹਾਂਜੀ ਹਾਂਜੀ, ਇਹਨਾਂ ਨੇ।
ਬਾਕੀ ਹੋਰ ਕੋਈ ਗੱਲਬਾਤ ਸੰਦੀਪ ਸਿੰਘ?
ਬਿਲਕੁਲ ਜੀ। ਬਸ ਠੀਕ ਹੈ ਜੀ।
ਠੀਕ ਹੈ ਜੀ, ਕੋਈ ਉਲਾਂਭਾ ਲੂਮਾ ਤੇ ਨਹੀਂ ਆਉਂਦਾ ਭਰਾ? ਹੈਂ, ਮੇਰੇ ਨਾਲ ਉਲਾਂਭਾ ਹੈਗਾ ਤੈਨੂੰ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਓਕੇ।